ਉਹਨਾਂ ਲੋਕਾਂ ਦੇ ਲਈ ਜਿਹੜੇ ਵੱਡੇ ਪੱਧਰ ਤੇ ਭਾਈ Amritpal Singh ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਉਹਨੂੰ ਵੀ ਲੈ ਕੇ ਬਹੁਤ ਯਾਨੀ ਦੇਰ ਦਾ ਇੰਤਜ਼ਾਰ ਸੀ ਲੋਕਾਂ ਨੂੰ। ਇੱਕ ਪਾਸੇ ਗੱਲ ਇਹ ਉੱਡੀ ਹੋਈ ਆ ਪੰਜਾਬ ਦੇ ਵਿੱਚ ਕਿ ਭਾਈ Amritpal Singh ਦੀ ਮੈਂਬਰਸ਼ਿਪ ਰੱਦ ਹੋ ਜਾਣੀ ਆ, ਪਰ ਮੈਂਬਰਸ਼ਿਪ ਛੱਡੋ, UAPA ਛੱਡੋ ਔਰ ਉਹਦੀ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੇ ਵਾਸਤੇ ਗੱਲ ਕਰਨਾ ਬਹੁਤ ਜ਼ਰੂਰੀ ਹੈ ਚੜ੍ਹਦੇ ਪੰਜਾਬ ਦੀ ਸਿਆਸਤ ਨੂੰ ਲੈ ਕੇ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਕੀ ਭਗਵੰਤ ਮਾਨ ਦੀ ਜਿਹੜੀ ਹਕੂਮਤ ਹੈ ਉਹ ਖਤਮ ਹੋਏਗੀ? ਭਗਵੰਤ ਮਾਨ ਐਜ਼ ਅ CM ਉਹਨਾਂ ਨੇ ਕਿਸ ਤਰ੍ਹਾਂ ਪਰਫਾਰਮ ਕੀਤਾ ਤੇ ਉਹਨਾਂ ਨੇ ਸਿੱਖਾਂ ਦੇ ਹੱਕ ਦੇ ਅੰਦਰ ਕੁਝ ਕੀਤਾ ਵੀ ਕਿ ਨਹੀਂ ਕੀਤਾ, ਤੇ ਕੇਜਰੀਵਾਲ ਆਉਣ ਵਾਲਾ ਨਵਾਂ CM ਬਣ ਸਕਦਾ ਹੈ? ਬਹੁਤ ਵੱਡੀ ਅਪਡੇਟ ਹੈ ਤੇ ਭਾਈ Amritpal Singh ਨੂੰ ਲੈ ਕੇ ਜਿਹੜੇ ਲੋਕ ਭਾਈ Amritpal Singh ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਜੇਲ੍ਹ ਤੋਂ ਬਾਹਰ ਦੇਖਣਾ ਚਾਹੁੰਦੇ ਨੇ, ਉਹਨਾਂ ਵਾਸਤੇ ਬਹੁਤ ਵੱਡੀ ਨਿਊਜ਼ ਹੈ। ਇਸੇ ਮੁਤਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਸਤਿ ਸ੍ਰੀ ਅਕਾਲ। ਜਿਵੇਂ ਕਿ ਇੱਕ ਦਿਨ ਪਹਿਲਾਂ ਹੀ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਚਰਚਾ ਛਿੜੀ ਹੈ, ਤਾਂ ਉਹੀ ਪੜਾਕਾ ਪੈ ਚੁੱਕਿਆ। ਪੰਜਾਬ ਦੇ ਵਿੱਚ ਬਹੁਤ ਵੱਡਾ ਧਮਾਕਾ ਹੋ ਚੁੱਕਿਆ, ਯਾਨੀ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਆ ਰਹੇ ਨੇ ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਕੁਰਸੀ ਛੱਡ ਦਿੱਤੀ ਹੈ। ਉਹ ਵੀ ਤੁਹਾਡੇ ਸਾਹਮਣੇ ਮੈਂ ਤਾਂ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਵੇਖੋਗੇ ਪੰਜਾਬ ਦੇ ਮੁੱਖ ਮੰਤਰੀ ਨੇ ਸਵੀਕਾਰ ਕਰ ਲਿਆ ਕਿ ਮੈਂ ਮੁੱਖ ਮੰਤਰੀ ਨਹੀਂ, ਹੁਣ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਹੈ। ਦੂਜੀ ਖਬਰ ਇੱਕ ਹੋਰ ਬਹੁਤ ਵੱਡੀ ਆ ਰਹੀ ਹੈ ਭਾਈ Amritpal Singh ਨੂੰ ਲੈ ਕੇ, ਜਿਹੜੀ ਕਿ ਬਹੁਤ ਵੱਡੀ ਖੁਸ਼ਖਬਰੀ ਹੈ ਪੰਜਾਬ ਦੇ ਲੋਕਾਂ ਦੇ ਲਈ, ਉਹਨਾਂ ਲੋਕਾਂ ਦੇ ਲਈ ਜਿਹੜੇ ਵੱਡੇ ਪੱਧਰ ਤੇ ਭਾਈ Amritpal Singh ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਉਹਨੂੰ ਵੀ ਲੈ ਕੇ ਬਹੁਤ ਯਾਨੀ ਦੇਰ ਦਾ ਇੰਤਜ਼ਾਰ ਸੀ ਲੋਕਾਂ ਨੂੰ। ਇੱਕ ਪਾਸੇ ਗੱਲ ਇਹ ਉੱਡੀ ਹੋਈ ਆ ਪੰਜਾਬ ਦੇ ਵਿੱਚ ਕਿ ਭਾਈ Amritpal Singh ਦੀ ਮੈਂਬਰਸ਼ਿਪ ਰੱਦ ਹੋ ਜਾਣੀ ਆ, ਪਰ ਮੈਂਬਰਸ਼ਿਪ ਛੱਡੋ, UAPA ਛੱਡੋ ਔਰ ਉਹਦੀ NSA ਨੂੰ ਵੀ ਛੱਡੋ, ਕਿਉਂਕਿ NSA ਹੀ ਟੁੱਟਣ ਜਾ ਰਹੀ ਹੈ ਦਰਅਸਲ। ਉਹਦੇ ਤੇ ਵੀ ਮੈਂ ਤੁਹਾਡੇ ਨਾਲ ਚਰਚਾ ਕਰੂੰਗਾ। ਪਹਿਲਾਂ ਤੁਹਾਨੂੰ CM ਮਾਨ ਦੀ ਕੁਰਸੀ ਤੋਂ ਲਹਿਣ ਤੱਕ ਦੀ ਔਰ ਅਰਵਿੰਦ ਕੇਜਰੀਵਾਲ ਦਾ ਮੁੱਖ ਮੰਤਰੀ ਬਣਨ ਦਾ ਜਿਹੜਾ ਕਿ ਸੁਪਨਾ ਸੀ, ਉਹ ਪੂਰਾ ਹੋ ਗਿਆ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਖਬਰ ਦਿਖਾਉਣ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਦੀ ਦਰਅਸਲ ਕਿਰਕਰੀ ਹੋ ਚੁੱਕੀ ਹੈ। ਜਿਹੜੀ ਗੱਲ ਸਾਡੇ ਅਕਸਰ ਲੋਕ ਪੰਜਾਬ ਦੇ ਕਹਿੰਦੇ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਅਰਵਿੰਦ ਕੇਜਰੀਵਾਲ ਹੈ, ਤਾਂ ਦਰਅਸਲ ਉਹ ਗੱਲਾਂ ਪੂਰੀਆਂ ਸੱਚੀਆਂ ਹੋ ਚੁੱਕੀਆਂ ਨੇ। ਪਹਿਲਾਂ ਮੈਂ ਤੁਹਾਨੂੰ ਇਹ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ Amritpal Singh ਤੇ ਵਿਚਾਰ ਚਰਚਾ ਕਰਨੀ ਹੈ, ਜਿਹੜੀ ਕਿ ਬੜੀ ਅਹਿਮ ਹੈ। ਸੁਣੋ।
ਤੁਸੀਂ ਕਰੀਬ ਹਫ਼ਤਾ ਪਹਿਲਾਂ ਕਹਿਤਾ ਸੀ ਇੱਕ ਪ੍ਰੋਗਰਾਮ 'ਚ ਕਿ ਇਹ ਅਸਤੀਫੇ ਦਵਾ ਕੇ ਰਾਜ ਸਭਾ ਦੇ, ਇਹ ਹੁਣ ਪੰਜਾਬ ਦੇ ਵਿੱਚ ਸਿੱਧਾ ਦਾਖਲ ਦੇਣਗੇ। ਕੀ ਕੇਜਰੀਵਾਲ ਨੇ ਵੈਗਨਰ ਤੇ ਕੱਪੜਾ ਮਾਰ ਲਿਆ?
ਇਹ ਤੈਅ ਹੈ ਗਗਨ ਕਿ ਅਰਵਿੰਦ ਕੇਜਰੀਵਾਲ ਪੰਜਾਬ ਦੇ ਕੋਟੇ ਚੋਂ ਰਾਜ ਸਭਾ ਜਾ ਕੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਕੋਠੀ ਲੈ ਕੇ ਅਣ ਐਲਾਨੇ ਤੌਰ ਤੇ ਇੱਥੋਂ ਬੈਠ ਕੇ ਮੁੱਖ ਮੰਤਰੀ ਦਾ ਕੰਮ ਦੇਖੂਗਾ। ਭਗਵੰਤ ਮਾਨ ਸਿਰਫ ਹਰੇ ਪੈਨ ਨਾਲ ਦਸਤਖਤ ਕਰਨ ਲਈ ਰਹਿ ਜਾਊਗਾ। ਰਾਘਵ ਚੱਢਾ ਨੂੰ ਲੌ ਲਸ਼ਕਰ ਜਿਹੋ ਜਿਹਾ ਮਿਲਿਆ ਹੋਇਆ, ਸਿਕਿਉਰਿਟੀ ਜਿਹੋ ਜਿਹੀ ਮਿਲੀ ਵੀ ਹੈ, ਜੇ ਕੇਜਰੀਵਾਲ ਰਾਜ ਸਭਾ ਮੈਂਬਰ ਬਣੂਗਾ, ਕਿਹੋ ਜਿਹੀ ਮਿਲੂਗੀ, ਹਿਸਾਬ ਲਾ ਲਓ।
ਉਹਦੇ ਨਾਲੋਂ ਵੱਧ ਸਿਕਿਉਰਿਟੀ, ਉਹਦੇ ਨਾਲੋਂ ਵੱਧ ਗੱਡੀਆਂ, ਜਿਹੜੀ ਪੁਲਿਸ ਦੇਣ ਲਈ ਇਹ ਦਿੱਲੀ ਚੋਣਾਂ 'ਚ ਤੜਫਦੇ ਸੀ, ਉਹ ਅਧਿਕਾਰਕ ਤੌਰ ਤੇ ਦੇਣਗੇ ਫਿਰ ਕਿ ਲਓ ਜੀ, ਹੁਣ ਤਾਂ ਸਾਡਾ ਰਾਜ ਸਭਾ ਮੈਂਬਰ ਆ, ਅਸੀਂ ਤਾਂ ਆਪਣੇ ਨੂੰ ਦੇ ਰਹੇ ਹਾਂ। ਭਗਵੰਤ ਮਾਨ ਦੇ ਬਰਾਬਰ ਦੀਆਂ ਜੈਮਰ ਵਾਲੀਆਂ ਗੱਡੀਆਂ ਮਿਲਣਗੀਆਂ, ਉਹ ਗੱਡੀਆਂ ਤੇ ਕੱਪੜਾ ਮਾਰ ਲਿਆ, ਉਹ ਗੱਡੀਆਂ ਦੀ ਤਿਆਰੀ ਹੋ ਗਈ ਹੈ। ਸੋ ਇਹ ਅੱਖਾਂ 'ਚ ਲਾਲੀ ਬਾਈ ਕੁਛ ਦੱਸਦੀ ਹੈ, ਇਹ ਉਹੀ ਨਹੀਂਗਾ, ਇਹਦੇ ਅਰਥ ਨੇ ਕੋਈ, ਮਤਲਬ ਕਿ ਇਹ ਰੋਣ ਨਾਲ ਵੀ ਅੱਖਾਂ ਲਾਲ ਹੋ ਜਾਂਦੀਆਂ ਬੰਦੇ ਦੀਆਂ। ਸੋ ਇਹ ਲਾਲੀ ਖਤਰਾ ਪੈਦਾ ਕਰ ਰਹੀ ਹੈ ਕਿ ਭਾਈ ਫਿਕਰ ਹੈ। ਮਤਲਬ ਪਹਿਲੀ ਨਜ਼ਰੇ ਦੇਖੇ ਲੱਗਦਾ ਕਿ ਠੀਕ ਹੈ ਯਾਰ, ਕੇਜਰੀਵਾਲ ਰਾਜ ਸਭਾ ਚੱਲ ਜਾਊਗਾ, ਪਰ ਸੱਤਾਂ ਚੋਂ ਤਿੰਨ ਰਾਜ ਸਭਾ ਮੈਂਬਰ ਸਿੱਧੇ ਪੰਜਾਬ ਤੋਂ ਬਾਹਰ ਹੋ ਗਏ। ਜੇ ਭਾਈ ਤੁਸੀਂ ਅਸਤੀਫਾ ਦਵਾ ਕੇ ਜਾਣਾ ਹੈ, ਸੰਦੀਪ ਜਾਂ ਰਾਘਵ ਚੋਂ ਇੱਕ ਚੋਂ ਦਵਾ ਲਓ। ਨਹੀਂ, ਤੁਸੀਂ ਆਪਣੀ ਪਕੜ ਮਜ਼ਬੂਤ ਕਰ ਰਹੇ ਹੋ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੇ ਹੋ।
ਇਹ ਤਾਂ ਰਹੀ ਗੱਲ ਭਗਵੰਤ ਮਾਨ ਦੀ, ਯਾਨੀ ਭਗਵੰਤ ਮਾਨ ਨੂੰ ਥੱਲੇ ਲਾ ਕੇ ਅਰਵਿੰਦ ਕੇਜਰੀਵਾਲ ਬਹਿਣ ਜਾ ਰਿਹਾ, ਪੰਜਾਬ ਦੇ ਮੁੱਖ ਮੰਤਰੀ ਦਾ ਅਸਤੀਫਾ ਹੋਣ ਜਾ ਰਿਹਾ। ਬਾਈ, ਜਿਹੜੇ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਗੱਲ ਕਹਿੰਦਾ ਆਇਆ ਸੀ ਕਿ ਪੰਜਾਬ ਦੇ ਵਿੱਚ ਇੱਕ ਹੀ ਚਰਚਾ ਛਿੜੀ ਹੈ ਸਭ ਤੋਂ ਵੱਡੀ, ਕਿ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਬਣਨਾ ਚਾਹੁੰਦਾ ਪੰਜਾਬ ਦਾ, ਪਰ ਮੈਨੂੰ ਲੱਗਦਾ ਵੀ ਉਹਦਾ ਵੀ ਸੁਪਨਾ ਪੂਰਾ ਨਹੀਂ ਹੋਣਾ। ਕਿਉਂ ਨਹੀਂ ਹੋਣਾ? ਕਿਉਂਕਿ ਪੰਜਾਬ ਦੀ ਮੂਹਰੋਂ ਜਨਤਾ ਸਵੀਕਾਰ ਨਹੀਂ ਕਰ ਰਹੀ। ਪੰਜਾਬ ਦੀ ਜਨਤਾ ਨੇ ਕਈ ਵਾਰ ਕਹਿ ਦਿੱਤਾ ਸੋਸ਼ਲ ਮੀਡੀਆ ਦੇ ਉੱਤੇ ਪੱਤਰਕਾਰਾਂ ਦੇ ਸਾਹਮਣੇ ਕਿ ਅਸੀਂ ਅਰਵਿੰਦ ਕੇਜਰੀਵਾਲ ਨੂੰ ਕਬੂਲ ਨਹੀਂ ਕਰਾਂਗੇ। ਤਾਂ ਹੁਣ ਆ ਜਾਓ ਭਾਈ Amritpal Singh ਤੇ। Amritpal Singh ਦੀ ਮੈਂਬਰਸ਼ਿਪ ਨੂੰ ਲੈ ਕੇ ਤੇ ਉਹਨਾਂ ਦੀ NSA ਨੂੰ ਲੈ ਕੇ, ਉਹਨਾਂ ਦੇ UAPA ਨੂੰ ਲੈ ਕੇ ਬਹੁਤ ਵੱਡਾ ਇੱਕ ਹਊਆ ਯਾਨੀ ਪੰਜਾਬ ਦੇ ਵਿੱਚ ਫਿੱਟ ਕੀਤਾ ਇਹਨਾਂ ਨੇ ਕਿ Amritpal Singh ਬਾਹਰ ਨਹੀਂ ਆ ਸਕਦਾ, ਉਹਦੀ ਮੈਂਬਰਸ਼ਿਪ 60 ਦਿਨਾਂ ਦੇ ਬਾਅਦ ਰੱਦ ਹੋ ਜਾਣੀ ਹੈ। ਭਲਾ 60 ਦਿਨ ਤੁਸੀਂ 1 2 3 ਐਂ ਗਿਣਦੇ ਹੋਵੋਗੇ? ਨਹੀਂ, ਕਈ ਸਾਥੀਆਂ ਨੂੰ ਨਹੀਂ ਪਤਾ ਹੁੰਦਾ, ਮੈਂ ਇਸ ਕਰਕੇ ਇਹ ਵਰਡ ਦਾ ਯੂਜ਼ ਕੀਤਾ। 60 ਦਿਨ ਉਹ ਨੇ ਜਿਹੜਾ ਕਿ ਜਦੋਂ ਵੀ ਸੈਸ਼ਨ ਲੱਗਦਾ ਉਸ ਦਿਨ ਨੂੰ ਇੱਕ ਦਿਨ ਗਿਣਿਆ ਜਾਂਦਾ, ਉਸ ਤੋਂ ਬਾਅਦ ਕਈ ਮਹੀਨੇ ਜਾਂ ਕੁਝ ਦਿਨਾਂ ਬਾਅਦ ਲੱਗਦਾ ਫਿਰ ਇੱਕ ਦਿਨ ਗਿਣਿਆ ਜਾਂਦਾ, ਜਿਹਦੇ ਵਿੱਚੋਂ 14 ਵਾਰ ਦਾ ਯਾਨੀ ਸੈਸ਼ਨ ਲੱਗਣਾ। ਭਾਈ Amritpal Singh ਕੋਲੇ ਇੰਨਾ ਯਾਨੀ ਕਿ ਟਾਈਮ ਪਿਆ, ਯਾਨੀ 14 ਵਾਰ ਦੇ 14 ਦਿਨ ਪਏ ਨੇ। ਇਹ ਨਹੀਂ ਵੀ ਇਕੱਲੇ ਅੱਜ ਤੋਂ ਆਪਾਂ 14 ਗਿਣ ਲਈਏ ਤੇ ਹੋ ਗਏ ਪੂਰੇ, ਇਹ ਨਹੀਂ ਹੈਗਾ। ਕਈ ਸਾਥੀ ਸਾਡੇ ਨਹੀਂ ਜਾਣਦੇ ਹੁੰਦੇ, ਦੱਸਣਾ ਜ਼ਰੂਰੀ ਹੈ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਪਾਸੇ ਅਸਤੀਫਾ ਹੋਣ ਜਾ ਰਿਹਾ, ਮੁੱਖ ਮੰਤਰੀ ਕੁਰਸੀ ਤੋਂ ਥੱਲੇ ਹੋਣ ਜਾ ਰਿਹਾ, ਅਰਵਿੰਦ ਕੇਜਰੀਵਾਲ ਆਪਸ ਵਿੱਚ ਯਾਨੀ ਗੁੱਥਮ ਗੁੱਥੀ ਹੋ ਗਏ ਨੇ। ਔਰ ਹੁਣ ਦੂਜੇ ਪਾਸੇ ਭਾਈ Amritpal Singh ਦੀ ਜਿਹੜੀ NSA ਹੈ, ਆ 25 ਤਰੀਕ ਨੂੰ ਜਿਹੜੀ ਕਿ ਸੁਣਵਾਈ ਹੋਈ ਹੈ, ਇਹਦੇ ਵਿੱਚ ਇਮਾਨ ਸਿੰਘ ਖਾਰਾ ਜਿਹੜੇ ਐਡਵੋਕੇਟ ਨੇ ਭਾਈ Amritpal Singh ਦੇ, ਉਹ ਦਰਅਸਲ ਬਿਮਾਰ ਚੱਲ ਰਹੇ ਸੀ, ਇਸ ਕਰਕੇ ਉਹਨੂੰ ਇੱਕ ਹਫ਼ਤਾ ਯਾਨੀ ਅੱਗੇ ਪਾ ਦਿੱਤਾ ਗਿਆ। ਇੱਕ ਹਫ਼ਤੇ ਤੋਂ ਬਾਅਦ ਕੀ ਹੋਣਾ, ਜਿਹੜੀ ਕਿ ਹੁਣ ਸੁਣਵਾਈ ਹੋਣੀ ਹੈ ਉਹ ਸਿੱਧੀ NSA ਤੇ ਹੋਣ ਜਾ ਰਹੀ ਹੈ। ਪੰਜਾਬ ਹੀ ਨਹੀਂ ਇਕੱਲਾ, ਵੈਸੇ ਅਮਰੀਕਾ ਦੇ ਵਿੱਚੋਂ ਜਿਹੜੀ ਖਬਰ ਆਉਂਦੀ ਹੈ ਅਮਰੀਕਾ ਦੇ ਵਿੱਚੋਂ ਖਬਰ ਬਹੁਤ ਵੱਡੀ ਆ ਰਹੀ ਹੈ ਕਿ ਅਮਰੀਕਾ ਤੱਕ ਦੇ ਵਕੀਲ ਭਾਈ Amritpal Singh ਦੇ ਨਾਲ ਖੜੇ ਨੇ ਬਈ। ਉੱਥੋਂ ਦਾ ਜਿਹੜਾ ਪ੍ਰੈਜ਼ੀਡੈਂਟ ਯਾਨੀ ਡੋਨਲਡ ਟਰੰਪ ਨੂੰ ਵੀ ਉਹਨਾਂ ਨੇ ਆਪਦੇ ਵੱਲੋਂ ਯਾਨੀ ਹਵਾਲਾ ਦਿੱਤਾ ਹੋਇਆ ਕਿ ਭਾਰਤ ਦੀ ਸਰਕਾਰ ਤੇ ਔਰ ਸੂਬੇ ਦੀ ਯਾਨੀ ਸਾਡੇ ਪੰਜਾਬ ਦੀ ਸਰਕਾਰ ਤੇ ਪੂਰਾ ਯਾਨੀ ਪ੍ਰੈਸ਼ਰ ਬਣਾਇਆ ਜਾਵੇ ਲੀਗਲ ਤੌਰ ਤੇ ਕਿ ਭਾਈ ਤੁਸੀਂ ਹਿੰਦੁਸਤਾਨ ਪੱਧਰ ਦੀ ਸਰਕਾਰ ਆ ਤੁਹਾਡੀ, ਤੁਸੀਂ NSA ਕਾਹਦੇ ਤਹਿਤ ਲਾਈ ਹੈ? ਕਿਉਂਕਿ ਉੱਥੋਂ ਵੀ ਇੱਕ ਜਥੇਬੰਦੀ ਖੜੀ ਹੈ, ਪੂਰੀ ਯਾਨੀ ਟੀਮ ਖੜੀ ਹੈ ਭਾਈ Amritpal Singh ਦੇ ਹੱਕ ਦੇ ਵਿੱਚ। NRI ਲੋਕ ਖੜੇ ਨੇ ਜਿਹੜੇ ਕਿ Amritpal Singh ਨੂੰ ਬਹੁਤ ਵੱਡੇ ਪੱਧਰ ਤੇ ਸਮਰਥਨ ਦੇਣਾ ਚਾਹੁੰਦੇ ਨੇ ਤੇ ਉਹਨਾਂ ਦੀ ਪਾਰਟੀ ਦੇ ਇੱਕ ਮੈਂਬਰ ਵੀ ਨੇ ਉਹ, ਕਿਉਂਕਿ ਭਾਈ Amritpal Singh ਤੇ ਦਰਅਸਲ ਉਹਨਾਂ ਨੇ ਜਾਣ ਬੁੱਝ ਕੇ ਲਾਇਆ। ਤੁਸੀਂ ਵੀ ਜਾਣਦੇ ਹੋ, ਸਾਡਾ ਪੰਜਾਬ ਵੀ ਜਾਣਦਾ, ਪੂਰੇ ਮੁਲਕ ਭਰ ਦੇ ਵਿੱਚ ਪਤਾ, ਬਾਹਰਲੇ ਮੁਲਕਾਂ ਤੱਕ ਪਤਾ, ਸਾਡੇ NRI ਜਿਹੜੇ ਲੋਕ ਦੇਖਦੇ ਨੇ ਜਾਂ ਫਿਰ ਦੂਸਰੇ ਮੁਲਕਾਂ ਦੇ ਲੋਕਾਂ ਨੂੰ ਵੀ ਪਤਾ ਕਿ Amritpal Singh ਦੇ ਨਾਲ ਬਿਲਕੁਲ ਨਜਾਇਜ਼ ਧੱਕਾ, ਸਿੱਧੇ ਤੌਰ ਤੇ ਕਹੀਏ ਤਾਂ ਨਜਾਇਜ਼ NSA ਲੱਗੀ ਹੈ। ਤਾਂ ਹੁਣ ਉਹੀ NSA ਟੁੱਟਣ ਜਾ ਰਹੀ ਹੈ। Amritpal Singh ਦੇ ਉੱਪਰ ਫਿਰ ਤੋਂ ਯਾਨੀ ਸੁਣਵਾਈ ਹੋਣ ਜਾ ਰਹੀ ਹੈ। ਕੁਝ ਹੀ ਦਿਨਾਂ ਦੇ ਵਿੱਚ Amritpal Singh Punjab ਦੀ ਧਰਤੀ ਦੇ ਉੱਤੇ ਤੁਹਾਡੇ ਸਾਹਮਣੇ ਯਾਨੀ ਰਿਹਾ ਹੋ ਕੇ ਬਾਹਰ ਆ ਰਹੇ ਨੇ। ਇਸੇ ਕਰਕੇ ਤਾਂ ਪੰਜਾਬ ਦੇ ਮੁੱਖ ਮੰਤਰੀ ਦੀ ਜੜ ਹਿੱਲੀ ਹੋਈ ਹੈ। ਇੱਕ ਪਾਸੇ ਉਹਨੂੰ ਇਹ ਲੱਗਦਾ ਕਿ ਮੈਂ ਆਪਦੀ ਕੁਰਸੀ ਬਚਾ ਲਾਂ, ਦੜਾ ਧੜ ਧੜਾ ਧੜ ਯਾਨੀ ਭਾਸ਼ਣ ਤੇ ਭਾਸ਼ਣ, ਰੈਲੀਆਂ ਤੇ ਰੈਲੀਆਂ ਕਰ ਰਿਹਾ, ਔਰ ਦੂਜੇ ਪਾਸੇ ਸਾਡੇ ਪੰਜਾਬ ਦੇ ਪੱਤਰਕਾਰਾਂ ਤੇ ਪੰਜਾਬ ਦੀ ਪੁਲਿਸ ਤੇ ਤਬਾਦਲੇ, ਡਿਸਮਿਸ, ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ। ਉਹਨੂੰ ਦਰਅਸਲ ਲੜਾਈ ਹੈ ਨਾ ਜਿਹੜੀ ਅਸਲ, ਉਹ ਲੜ ਹੀ ਨਹੀਂ ਸਕਦੇ, ਕਿਉਂਕਿ Amritpal Singh ਦਾ ਖਤਰਾ ਹੈ। Amritpal Singh ਦਾ ਖਤਰਾ ਖੁਦ CM ਮਾਨ ਨੇ ਦੱਸਿਆ ਸੀ ਕਿ ਮੈਨੂੰ Amritpal Singh ਤੋਂ ਡਰ ਲੱਗਦਾ। ਤਾਂ ਹੁਣ ਤੁਸੀਂ ਦੱਸੋ, Amritpal Singh ਤੋਂ ਡਰਨ ਵਾਲਾ ਮੁੱਖ ਮੰਤਰੀ ਅੱਜ ਹੁਣ ਕਿਵੇਂ ਜਿੱਤ ਪ੍ਰਾਪਤ ਕਰ ਲੂਗਾ? ਕਿਉਂਕਿ Amritpal Singh ਦੀ ਪਕੜ ਦਰਅਸਲ ਮਜ਼ਬੂਤ ਹੁੰਦੀ ਜਾ ਰਹੀ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਕਈ ਲੱਖ ਲੋਕ ਜੁੜ ਚੁੱਕੇ ਨੇ ਭਾਈ Amritpal Singh ਦੇ ਨਾਲ। ਬਹੁਤ ਵੱਡੀ ਖੁਸ਼ਖਬਰੀ ਹੈ ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਉਹਨਾਂ ਸਮਰਥਕਾਂ ਲਈ ਜਿਹੜੇ ਭਾਈ Amritpal Singh ਨੂੰ ਵੱਡੇ ਪੱਧਰ ਤੇ ਯਾਨੀ ਪਿਆਰ ਵੀ ਕਰਦੇ ਨੇ, ਦਿਲੋਂ ਖੜੇ ਵੀ ਨੇ ਉਹਨਾਂ ਦੇ ਨਾਲ। ਔਰ ਇੱਕ ਸਭ ਤੋਂ ਵੱਡਾ ਜਿਹੜਾ ਸੁਨੇਹਾ ਸੀ ਨਾ, ਇੱਕ Amritpal Singh ਦੀ ਮੈਂ ਗੱਲ ਮੰਨਦਾ ਕਿ ਇੱਕ ਜਿਹੜਾ ਉਹਨਾਂ ਨੇ ਇੱਕ ਖੇਲ ਖੇਡਿਆ, ਇਹਨਾਂ ਦੇ ਮੁਤਾਬਕ ਜਿਵੇਂ ਸਰਕਾਰਾਂ ਜ਼ੁਲਮ ਕਰਦੀਆਂ, ਉਹਨੇ ਵੀ ਜ਼ਰੂਰੀ ਖੇਡਣਾ ਸੀ, ਉਹ ਖੇਡ ਦਿੱਤਾ। ਕਿਹੜਾ? ਜਿਹੜਾ ਕਿ ਭਾਈ Amritpal Singh ਨੇ ਇੱਕ ਮੈਂਬਰਸ਼ਿਪ ਦਾ ਰਾਹ ਬਣਾਇਆ ਨਾ ਲੋਕਾਂ ਦੇ ਲਈ, ਉਹ ਲੋਕ ਬਹੁਤ ਵੱਡੀ ਪੱਧਰ ਤੇ ਯਾਨੀ ਜੁੜੇ ਨੇ। ਤੇ ਮੈਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਮੈਂ ਇਸ ਪੰਜਾਬ ਦੀ ਧਰਤੀ ਦੇ ਉੱਤੇ ਆ, ਜਿੱਥੋਂ ਮੈਂ ਬੋਲ ਰਿਹਾ ਕਿ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਯੋਧਿਆਂ ਨੂੰ ਜਨਮ ਦਿੰਦੀ ਰਹਿਣੀ ਆ। ਤੇ ਇਹੋ ਜਿਹੇ ਸਾਡੇ ਯੋਧੇ ਨੇ ਜਿਹੜੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਨਿਕਲੇ ਸੀ, ਕਿਉਂਕਿ ਇਹਦੇ ਵਿੱਚ ਤਾਂ ਇਹ ਨਹੀਂ ਪਤਾ ਕਿੰਨੇ ਕੁ ਹਿੰਦੂ ਨੇ, ਕਿੰਨੇ ਕੁ ਮੁਸਲਮ ਨੇ, ਕਿੰਨੇ ਕੁ ਈਸਾਈ ਨੇ ਤੇ ਕਿੰਨੇ ਕੁ ਸਾਡੇ ਸਿੱਖ ਨੇ, ਕਿਉਂਕਿ ਸਾਰੇ ਧਰਮਾਂ ਦੇ ਮਜ਼ਹਬਾਂ ਦੇ ਲੋਕਾਂ ਨੂੰ ਬਚਾਉਣ ਨਿਕਲਿਆ ਸੀ ਭਾਈ Amritpal Singh. ਇਸ ਕਰਕੇ ਉਹਦੇ ਨਾਲ ਸਰਕਾਰ ਨੇ ਤਸ਼ੱਦਦ ਕੀਤਾ ਕਿ ਸਾਡਾ ਜਿਹੜਾ ਚਿੱਟਾ ਪਾਣੀ ਵਿਕਦਾ, ਇਹਨੂੰ ਕਿਤੇ ਨਾ ਕਿਤੇ ਠੱਲ ਪਾਊਗਾ ਤੇ ਫਿਰ ਸਾਡਾ ਨਹੀਂ ਭਾਈ ਵਿਕਣਾ। ਇਸ ਕਰਕੇ ਉਹਨੂੰ ਅੰਦਰ ਦਿੱਤਾ। ਤੇ ਖੁਸ਼ਖਬਰੀ ਤੁਹਾਡੇ ਲਈ ਇਹੀ ਹੈ, Amritpal Singh ਦੇ ਉੱਪਰ ਜਿਹੜੀ ਸੁਣਵਾਈ ਹੋਣ ਜਾ ਰਹੀ ਹੈ, ਉਹ ਦਰਅਸਲ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਅਗਰ ਵਾਕਈ ਭਗਵੰਤ ਮਾਨ ਨੇ ਕੁਝ ਕੰਮ ਕੀਤੇ ਹੁੰਦੇ ਪੰਜਾਬ ਦੇ ਅੰਦਰ, ਕਿਸਾਨੀ ਮੁੱਦਿਆਂ ਤੇ ਕੋਈ ਗੱਲ ਕੀਤੀ ਹੁੰਦੀ, ਕਿਸਾਨ ਨੌਜਵਾਨਾਂ ਨੂੰ ਲੈ ਕੇ ਕੋਈ ਚੀਜ਼ਾਂ ਕੀਤੀਆਂ ਹੁੰਦੀਆਂ, ਤੇ ਅੱਜ ਉਹਦੇ ਤੇ ਇਹ ਹਾਲਾਤ ਨਾ ਹੁੰਦੇ। ਪੂਰਾ ਪੰਜਾਬ ਐਸ ਟਾਈਮ ਤੇ ਭਗਵੰਤ ਮਾਨ ਦੇ ਬਿਲਕੁਲ ਖਿਲਾਫ ਹੋ ਗਿਆ। ਤੇ ਅਸੀਂ ਇਹ ਦੇਖ ਰਹੇ ਹਾਂ ਕਿ ਕੇਜਰੀਵਾਲ ਦੀ ਹਕੂਮਤ, ਕੇਜਰੀਵਾਲ ਆ ਸਕਦਾ, ਨਵਾਂ CM ਬਣ ਸਕਦਾ ਹੈ। ਤੇ ਭਗਵੰਤ ਮਾਨ ਨੇ ਕੀਤਾ ਕੀ ਹੈ? ਜਿਹੜਾ ਨਸ਼ਿਆਂ ਤੋਂ ਪਾਕ ਕਰਵਾਣਾ ਚਾਹੁੰਦਾ ਸੀ ਭਾਈ Amritpal Singh, ਉਹਨੂੰ ਜੇਲ੍ਹ ਦੇ ਅੰਦਰ ਬੰਦ ਕਰਵਾ ਦਿੱਤਾ ਤੇ 2 ਸਾਲ ਤੋਂ ਉਹ ਬੰਦਾ ਜੇਲ੍ਹ ਦੇ ਅੰਦਰ ਬੰਦ ਹੈ, ਜਿਹਦਾ ਕੋਈ ਕਸੂਰ ਨਹੀਂ ਹੈਗਾ, ਜਿਹੜਾ ਕਿਸਾਨੀ ਮੁੱਦਿਆਂ ਤੇ ਗੱਲ ਕਰਦਾ ਸੀ, ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਪਾਕ ਕਰਵਾਣਾ ਚਾਹੁੰਦਾ ਸੀ। ਤੇ ਅਸੀਂ ਦੇਖ ਰਹੇ ਹਾਂ ਕਿ ਆਉਣ ਵਾਲੇ ਦੌਰ ਦੇ ਅੰਦਰ ਭਾਈ Amritpal Singh ਬਾਹਰ ਆ ਰਹੇ ਨੇ। ਮੈਂਬਰ ਆਫ ਪਾਰਲੀਮੈਂਟ ਬੰਦਾ 2 ਸਾਲ ਤੋਂ ਜੇਲ੍ਹ ਦੇ ਅੰਦਰ ਹੈ, ਇਹ ਧੱਕਾ ਨਹੀਂ ਤੇ ਹੋਰ ਕੀ ਹੈ? ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।